ਹੈਲੋ, ਸਤਿ ਸ਼੍ਰੀ ਅਕਾਲ। ਲਾਈਵ ਦੇ ਵਿੱਚ welcome, ਆ ਜਾਓ ਬਈ। ਪਲੀਜ਼ ਲਾਈਵ ਦੇ ਵਿੱਚ ਮੇਰੇ ਭੈਣ ਭਰਾ, ਤੁਹਾਡਾ ਸਵਾਗਤ ਹੈ। Welcome, thank you. ਸੋਈ ਦੀਦੀ, ਸੁਖਵੀਰ, ਮਨਪ੍ਰੀਤ, ਸੰਦੀਪ ਵੀਰੇ, ਕੋਰਵਨ ਵੀਰੇ, ਰਵਿੰਦਰ ਵੀਰੇ, ਗੁਰੀ ਦੀਦੀ। ਮੈਂ ਇੱਕ ਵਾਰ ਸਾਰਿਆਂ ਨੂੰ ਯਾਦ ਕਰਦੀ ਹਾਂ ਭਾਈ, ਆ ਜਿਆ ਕਰੋ ਪਲੀਜ਼। Thank you like ਵਾਸਤੇ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਸ਼ਿਵ ਪਰੇ ਦਾ ਖੈਰ ਕੀਜੈ ਬੰਦਗੀ। ਵਾਹਿਗੁਰੂ ਜੀ। ਥਿਰ ਕਰਵੈ ਸੋ ਅਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਨਿਰਭਉ ਹੋਈ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਸ਼ਰਨ ਪਏ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਵਾਹਿਗੁਰੂ। ਥਿਰ ਕਰਵੈ ਸੋ ਹਰਿ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਵਾਹਿਗੁਰੂ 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 ਵਾਹਿਗੁਰੂ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਵਾਹਿਗੁਰੂ। ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। ਵਾਹਿਗੁਰੂ ਵਾਹਿਗੁਰੂ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਜੀ ਵਾਹਿਗੁਰੂ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਸ਼ਰਨ ਪਏ ਪ੍ਰਭ ਅੰਤਰਜਾਮੀ, ਨਾਨਕ ਓਟ ਉਪਰੇ ਪ੍ਰਭ ਸੁਆਮੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿ ਸ਼੍ਰੀ ਅਕਾਲ ਸਰੋਜ ਦੀਦੀ, ਕਿਵੇਂ ਹੋ? Welcome ਤੁਹਾਡਾ ਲਾਈਵ ਦੇ ਵਿੱਚ। ਰਾਧੇ ਰਾਧੇ। ਕਿਵੇਂ ਹੋ ਸਰੋਜ ਦੀਦੀ, ਕੀ ਹਾਲ ਹੈ? Thank you ਲਾਈਵ ਦੇ ਵਿੱਚ ਆਉਣ ਲਈ। ਹੋਰ ਕਿਵੇਂ ਹੋ ਦੀਦੀ, ਰੋਟੀ ਪਾਣੀ ਖਾ ਲਿਆ? ਬੁੱਟਰ ਬਲੌਗ ਹੈਲੋ, ਕਿਵੇਂ ਹੋ ਬੁੱਟਰ ਬਲੌਗ ਭੈਣ, ਕੀ ਹਾਲ ਹੈ ਤੁਹਾਡਾ? ਵਾਹਿਗੁਰੂ ਜੀ। ਕਿੱਦਾਂ ਮੀਂਹ ਦੀਦੀ, ਸਰੋਜ ਦੀਦੀ ਤੁਹਾਡੇ ਤੁਹਾਡੇ ਵੀ? ਬਲੌਗ ਭੈਣ ਵਧੀਆ ਵਧੀਆ ਜੀ, ਅਸੀਂ ਤਾਂ ਬਿਨਾਂ ਯਾਦ ਕੀਤੇ ਹੀ। ਨਹੀਂ ਦੀਦੀ, ਮੈਂ ਯਾਦ ਕਰਕੇ ਹਟੀ ਹਾਂ ਸਾਰਿਆਂ ਨੂੰ। ਬੁੱਟਰ ਜੀ ਰਾਧੇ ਰਾਧੇ। ਹੋਰ ਦੀਦੀ, ਖਾਣਾ ਖਾ ਲਿਆ?
ਮੈਂ ਸਾਰਿਆਂ ਨੂੰ ਯਾਦ ਕਰਕੇ ਹਟੀ ਸੀ ਦੀਦੀ ਹੁਣੀ। ਮੈਂ ਕਿਹਾ ਇੱਕ ਵਾਰੀ ਯਾਦ ਕਰਦੀ ਹਾਂ। ਦਿਲਬਾਰ, ਹੈਲੋ ਜੀ, welcome ਤੁਹਾਡਾ ਲਾਈਵ ਦੇ ਵਿੱਚ, thank you. ਕੀ ਹਾਲ ਹੈ ਦਿਲਬਾਰ ਜੀ? ਮੀਂਹ ਅੱਜ ਸਾਰਾ ਦਿਨ, ਹਾਂ, ਸਾਡੇ ਵੀ ਦੀਦੀ ਸਾਰਾ ਦਿਨ ਮੀਂਹ। ਹਾਂਜੀ, ਖਾ ਲਿਆ। ਰਾਧੇ ਰਾਧੇ ਸਿਸਟਰ ਜੀ। ਸਾਡੇ ਵੀ ਦੀਦੀ ਅੱਜ ਸਾਰਾ ਦਿਨ ਹੀ ਮੀਂਹ ਸੀਗਾ। ਬੁੱਟਰ ਭੈਣੇ, ਕਿੱਥੋਂ ਹੋ ਤੁਸੀਂ? ਦੀਦੀ ਇਹ ਇੱਧਰ ਪਿੰਡ ਹੈ ਦੀਦੀ ਹੋਰਾਂ ਦਾ। ਬੁੱਟਰ ਪਿੰਡ ਹੈਗਾ, ਗਿੱਦੜਬਾਹੇ ਕੋਲੇ ਹੈ ਨਾ ਭੈਣੇ? ਕਹਾਂ ਸੇ ਹੋ ਆਪ? ਹਮ ਹਰਿਆਣੇ ਸੇ ਹੈਂ ਭਈਆ। भैया है कि बहन है आप भाई जी? ਬੁੱਟਰ ਬਲੌਗ, ਅੱਛਾ ਬੁੱਟਰ, ਆਸਾ ਬੁੱਟਰ ਹੈ, ਆਸਾ ਬੁੱਟਰ ਭੈਣ ਕਾ ਪਿੰਡ। ਸਤਿ ਸ਼੍ਰੀ ਅਕਾਲ ਦੀ, ਕਿਵੇਂ ਆ ਸੁਖਵੀਰ, ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਭੈਣ। ਰਾਧੇ ਰਾਧੇ ਸਰੋਜ ਭੈਣੇ। ਮੁਕਤਸਰ, ਹਾਂ, ਮੁਕਤਸਰ ਕੋਲੇ ਆ। ਆਸਾ ਬੁੱਟਰ, ਹਾਂ ਹਾਂ ਦੀਦੀ, ਆਸਾ ਬੁੱਟਰ। ਹਾਂਜੀ। ਲਵ you Saroj ਭੈਣੇ, ਲਵ you, love you Sukhbir ਤੈਨੂੰ ਵੀ। ਕੀ ਹਾਲ ਹੈ ਬੇਟਾ? ਹੈਲੋ ਸਿਸਟਰ, ਕਿਵੇਂ ਹੋ? ਸੰਦੀਪ ਵੀਰੇ, welcome ਤੁਹਾਡਾ ਲਾਈਵ ਦੇ ਵਿੱਚ। ਸੁਖਵੀਰ, ਤੁਹਾਡਾ ਵੀ welcome ਬਈ। ਕੀ ਹਾਲ ਹੈ ਸੁਖਵੀਰ, ਸੰਦੀਪ ਵੀਰੇ? ਜਿੱਥੋਂ ਦਾ ਇੱਕ ਗਾਇਕ ਸੀ ਜਿਸਨੇ ਇਹ ਗਾਣਾ ਗਾਇਆ ਸੀ, ਰੰਗ ਕਾਲਾ ਹੋ ਗਿਆ। ਅੱਛਾ ਅੱਛਾ ਦੀਦੀ। ਸੁੱਖੋ ਲਵ you ਦੀਦੀ ਵੱਲੋਂ ਬਹੁਤ ਬਹੁਤ ਵਧੀਆ ਕਿ ਵਧਾਈਆਂ? ਬਹੁਤ ਵਧੀਆ, ਚਲੋ ਵਧੀਆ ਹੀ ਰੱਖੇ ਵਾਹਿਗੁਰੂ ਭੈਣੇ। ਸੁਖਵੀਰ, ਕੀ ਹਾਲ ਹੈ ਤੁਹਾਡਾ ਪਰਿਵਾਰ ਦਾ? ਕਿੱਦਾਂ ਪੜ੍ਹਾਈ? ਠੀਕ ਆ ਸਿਸਟਰ, ਸਭ ਵਧੀਆ ਵਧੀਆ। ਹੋਰ ਬਾਈ ਜੀ ਆਪਣੇ ਦੱਸੋ, ਕੀ ਹਾਲ ਹੈ? ਸਭ ਠੀਕ ਹੈ? ਹਾਂ ਹਾਂ, ਬਲਿਊ ਵਾਪਸ ਲੈਣੀ ਹੈ ਵੀਰੇ ਹੁਣ। ਲਓ ਸੁਖਵੀਰ, ਤੁਹਾਡਾ ਵੀ ਬਲੂ ਵਾਪਸ ਲੈ ਲਓ। ਹਾਂਜੀ, ਹੋਰ ਬਲੌਗ ਭੈਣੇ, ਕੰਮ ਕਰ ਲਿਆ ਤੁਸੀਂ? ਕਰਨ ਬੁੱਟਰ, ਅੱਛਾ ਅੱਛਾ, ਠੀਕ ਹੈ ਠੀਕ ਹੈ ਦੀਦੀ। ਕਰਨ ਬੁੱਟਰ ਹੈ ਤੁਹਾਡੇ ਪਿੰਡ ਦਾ ਗਾਇਕ ਹੈ। ਮੈਨੂੰ ਵੈਸੇ ਨਹੀਂ ਇੰਨਾ ਪਤਾ, ਮੈਂ ਗੀਤ ਗੂਤ ਘੱਟ ਹੀ ਸੁਣਦੀ ਹਾਂ। Like done, thank you, thank you ਬਾਈ। ਲਓ ਵੀ ਹਟਾ ਤਾ ਸੁਖਵੀਰ ਤੋਂ ਵੀ ਬਲੂ। Thank you sister. ਹਾਂ ਸੰਦੀਪ ਵੀਰੇ, ਕਿਵੇਂ ਤੁਹਾਡਾ ਕੰਮ ਕਾਰ, ਕਿੱਦਾਂ ਮਾਤਾ ਪਾਪਾ, ਕੀ ਹਾਲ ਹੈ?
ਲਾਈਵ ਤੋਂ ਬਾਅਦ ਲੈ ਲਿਆ ਕਰੋ। ਓਕੇ ਓਕੇ ਓਕੇ, ਠੀਕ ਹੈ ਭੈਣ। ਆਪ ਦਿਖਾਈ ਨਹੀਂ ਦੇ ਰਹੇ ਕਿਉਂ? हम दिखाई नहीं दे रहे हैं भैया, हम ऐसे ही लाइव आते हैं। ऐसी बात करो, अच्छी अच्छी बातें करो हमारी ਲਾਈਵ में। ਕੰਮ ਵਧੀਆ ਸਿਸਟਰ। ਚਲੋ ਵਧੀਆ ਬਾਈ ਜੀ, ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਪਰਮਾਤਮਾ। ਪੁਰਾਣਾ ਗਾਣਾ ਉਹ ਨਾਮ ਲੈਂਦਾ ਹੁੰਦਾ ਪਿੰਡਾ ਆਸਾ ਬੁੱਟਰ। ਅੱਛਾ ਅੱਛਾ, ਠੀਕ ਹੈ ਦੀਦੀ। ਦਵਿੰਦਰ ਵੀਰੇ, thank you, welcome Davinder ਵੀਰੇ। ਸਤਿ ਸ਼੍ਰੀ ਅਕਾਲ ਸਰੋਜ ਭੈਣ, ਕਿਵੇਂ ਹੋ ਬਾਈ ਜੀ? ਕੀ ਹਾਲ ਹੈ ਤੁਹਾਡਾ? ਕਿੱਦਾਂ ਤੁਹਾਡੀ ਸਿਹਤ ਦਵਿੰਦਰ ਵੀਰੇ? ਮੇਰੀ ਲਾਈਵ 'ਚ ਆਇਆ ਕਰੋ ਜੀ। ਹਾਂ ਹਾਂ, ਮੈਂ ਤਾਂ ਆਉਣੀ ਹੁੰਨੀ ਆ ਭੈਣੇ। ਮੋਮ ਠੀਕ ਆ ਬਟ ਡੈਡ ਠੀਕ ਨਹੀਂ। ਅੱਛਾ ਅੱਛਾ, ਕੀ ਹੋ ਗਿਆ ਬਾਈ ਜੀ? ਕੀ ਦੁੱਖ ਉਹਨਾਂ ਦਾ? ਬੜੇ ਗਾਣੇ ਸੁਣਦੇ ਹੋ। ਹਾਂ, ਸਰੋਜ ਦੀਦੀ ਸੁਣਦੇ ਆ ਗਾਣੇ। ਦਵਿੰਦਰ ਵੀਰੇ, ਰਾਧੇ ਰਾਧੇ, ਮੇਰਾ ਲਾਡਲਾ ਵੀਰ ਆ ਗਿਆ। ਹਾਂ ਹਾਂ ਬਾਈ ਜੀ, welcome ਆ ਤੁਹਾਡਾ। ਨਹੀਂ, ਮੈਂ ਨੀ ਸੁਖਵੀਰ ਗਾਣੇ ਮੈਂ ਘੱਟ ਹੀ ਸੁਣਦੀ ਹਾਂ। ਮੈਂ ਤਾਂ ਕਦੇ ਜਿੱਦਣ ਜ਼ਿਆਦਾ ਮੈਂ ਬਸ ਕੋਈ ਜ਼ਿਆਦਾ ਮੂਡ ਜਾਂ ਠੀਕ ਨਾ ਹੋਵੇ ਨਾ ਉੱਦਣ ਤਾਂ ਬਾਈ ਬੱਬੂ ਮਾਨ ਦੇ ਗੀਤ ਜ਼ਰੂਰ ਸੁਣ ਲਈਦੇ ਆ ਤੇ ਜਾਂ ਬਸ ਕਦੀ ਕਦੀ ਮਾਨਕ ਸਾਹਿਬ ਦੇ ਗੀਤ। ਭਈਆ, ਅੱਛਾ ਭਈਆ ਹੋ ਤੁਸੀਂ ਕਿ ਭੈਣ ਹੋ ਭੈਣੇ? ਬੁੱਟਰ ਬਲੌਗ ਤੈਨੂੰ ਜੁਆਇਨ ਕਰ ਲਿਆ ਜੀ। ਹਾਂ ਹਾਂ, ਕਰ ਲਓ। ਮਨਪ੍ਰੀਤ, ਹੈਲੋ ਮੈਡਮ, ਕਿਵੇਂ ਹੋ ਮਨਪ੍ਰੀਤ? ਕੀ ਹਾਲ ਆ? ਸਤਿ ਸ਼੍ਰੀ ਅਕਾਲ ਸੁਖਵੀਰ ਭੈਣ ਤੇ ਕਿੰਦਰ ਭੈਣ। ਸਤਿ ਸ਼੍ਰੀ ਅਕਾਲ ਬਾਈ ਜੀ। ਖੁਸ਼ ਰਹੋ ਵੀਰੇ, ਹੱਸਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸਰੋਜ ਦੀ ਨੂੰ ਕਿਹਾ। ਹਾਂ ਹਾਂ, ਸਰੋਜ ਦੀਦੀ ਦੀ ਗੱਲ ਕਰਦੀ ਆ, ਸਰੋਜ ਦੀਦੀ ਸੁਣਦੇ ਆ ਗਾਣੇ। ਸਤਿ ਸ਼੍ਰੀ ਅਕਾਲ ਮਨਪ੍ਰੀਤ ਭੈਣ। ਆਪ ਮੁਝੇ जानते हैं भैया कह रहे हैं, क्यों जानना जरूरी ਹੁੰਦਾ है कोई? भैया तो किसी को भी कह सकते हैं भैया। ਸਤਿ ਸ਼੍ਰੀ ਅਕਾਲ ਵੀਰੇ ਸੁਖਵੀਰ ਵੱਲੋਂ। ਸੁੱਖੋ, ਮੇਰਾ ਕੰਮ ਹੀ ਇਹੋ ਜਿਹਾ, ਸਿਲਾਈ ਕਰਨ ਵੇਲੇ। ਹਾਂ ਹਾਂ ਦੀਦੀ, ਉਦੋਂ ਗਾਣੇ ਮਤਲਬ ਗੀਤ ਸੁਣ ਲੈਂਦੇ ਹੋਣਗੇ ਹਨਾ। ਵਧੀਆ ਗੱਲ ਹੈਗੀ ਆ, ਮਨ ਹੋਰ ਪਾਸੇ ਲੱਗ ਜਾਂਦਾ ਹਨਾ। ਰੋਹਿਤ ਸ਼ੇਰਵੰਤ, welcome ਆ ਤੁਹਾਡਾ ਭਾਈ ਲਾਈਵ ਦੇ ਵਿੱਚ। ਕਿਵੇਂ ਹੋ ਸਰੋਜ ਭੈਣ? ਸਤਿ ਸ਼੍ਰੀ ਅਕਾਲ ਦਵਿੰਦਰ ਵੀਰੇ। ਅੱਛਾ ਦੀ। Thank you Rohit Sherawat, welcome ਹੈ ਭਾਈ ਤੁਹਾਡਾ ਲਾਈਵ ਦੇ ਵਿੱਚ। Thank you ਤੁਸੀਂ ਆਏ। ਡੈਡ ਦੇ ਪੇਨ ਹੋ ਰਿਹਾ, ਤਿੰਨ ਇੰਜੈਕਸ਼ਨ ਲੱਗ ਚੁੱਕੇ ਆ ਦੁਪਹਿਰ ਦੇ, ਕੱਲ ਨੂੰ ਸਿਟੀ ਲੈ ਕੇ ਜਾਊ। ਹਾਂ ਹਾਂ, ਸਹੀ ਗੱਲ ਹੈ ਬਈ, ਟੈਸਟ ਕਰਵਾ ਲਓ ਹਨਾ, ਕੋਈ ਪਤਾ ਨਹੀਂ ਲੱਗਦਾ ਅੱਜ ਕੱਲ੍ਹ। ਘਰੇ ਬੈਠਿਆਂ ਤੋਂ ਹੀ ਮਾੜੇ ਮਾੜੇ ਨਾਲ ਵਾਧਾ ਵੱਧ ਜਾਂਦਾ ਹਨਾ। ਸਤਿ ਸ਼੍ਰੀ ਅਕਾਲ, ਕਿਵੇਂ ਹੋ ਦੀ? ਵਧੀਆ ਵਧੀਆ ਮਨਪ੍ਰੀਤ, ਤੁਸੀਂ ਦੱਸੋ ਕਿਵੇਂ ਹੋ? ਕੀ ਹਾਲ ਹੈ ਮਨਪ੍ਰੀਤ ਤੁਹਾਡੇ ਮੀਂਹ ਮੂੰਹ ਦਾ? ਵਧੀਆ ਦਵਿੰਦਰ ਵੀਰੇ।
ਵੀਰ ਹੈ। ਅੱਛਾ ਅੱਛਾ, ਵੀਰ ਹੋ ਤੇ ਮੈਂ ਵੀ ਵੀਰ ਹੀ ਕਿਹਾ ਵੀਰੇ। ਵੈਸੇ ਇੱਕ ਇਨਸਾਨ ਨੂੰ ਆਪਣੇ ਹਸਬੈਂਡ ਨੂੰ ਛੱਡ ਕੇ ਬਾਕੀ ਸਾਰੇ ਵੀਰ ਹੀ ਹੁੰਦੇ ਆ ਭਾਈ। ਵੀਰ ਹੁੰਦੇ ਆ ਜਾਂ ਫਾਦਰ ਸਾਹਿਬ ਦੀ ਉਮਰ ਦੇ ਹੁੰਦੇ ਆ, ਉਹ ਚਾਚੇ ਤਾਈ ਹੁੰਦੇ ਆ। ਅਸੀਂ ਤਾਂ ਇਸੇ ਗੱਲ ਨੂੰ ਮੰਨਦੇ ਆ, ਬਾਕੀ ਦੁਨੀਆ ਕੀ ਸੋਚਦੀ ਆ ਉਹ ਭਾਈ ਦੁਨੀਆ ਜਾਣਦੀ ਆ ਨਾ। ਸਤਿ ਸ਼੍ਰੀ ਅਕਾਲ ਦਵਿੰਦਰ ਕਿੰਦਰ ਸਿਸਟਰ ਸਟੋਜ ਸਿਸਟਰ ਮਨ ਖੁਸ਼ ਖੁਸ਼। ਓਕੇ, ਖੁਸ਼ ਆ ਗਈ। ਸੁਖਵੀਰ ਸਿਸਟਰ ਕਿਵੇਂ ਹੋ? ਖੁਸ਼ welcome ਹੈ ਭੈਣ ਤੇਰਾ ਲਾਈਵ ਵਿੱਚ। Thank you. Sandeep, ਇੱਕ ਗੱਲ ਸੁਣ ਮੇਰੀ। ਹਾਂ, ਬਾਈ ਜੀ ਦੀ ਗੱਲ ਸੁਣੋ ਸੰਦੀਪ ਵੀਰੇ, ਮੈਂ ਲੇਟ ਹੋ ਗਈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭੈਣੇ, ਮੈਨੂੰ ਪਤਾ ਕੰਮ ਧੰਦੇ ਹੁੰਦੇ ਆ। ਕਿਵੇਂ ਹੋ ਸਭ? ਵਧੀਆ ਵਧੀਆ ਖੁਸ਼, ਤੁਸੀਂ ਦੱਸੋ ਕੀ ਹਾਲ ਹੈ ਪਰਿਵਾਰ ਦਾ ਤੇ ਤੁਹਾਡਾ? ਸਤਿ ਸ਼੍ਰੀ ਅਕਾਲ ਖੁਸ਼, ਸਤਿ ਸ਼੍ਰੀ ਅਕਾਲ ਕਿੰਦਰ। ਦਵਿ ਕਿਵੇਂ ਹੋ ਦਵਿੰਦਰ? ਵਧੀਆ ਵਧੀਆ ਦਵਿੰਦਰ ਵੀਰਾ। ਅੱਜ ਮੈਂ ਮੇਰੀ ਵੀ ਖੁਸ਼ ਵਾਂਗੂ ਬੱਸ ਲੰਘ ਗਈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਦੂਜੀ ਬੱਸ ਤੇ ਆ ਗਏ ਤੁਸੀਂ ਹੁਣ। ਖੁਸ਼ ਰਾਧੇ ਰਾਧੇ। ਦਵਿੰਦਰ ਵੀਰਾ ਠੀਕ ਆ। ਨੋ ਭਈਆ। अच्छा अच्छा, बहन हो के तो बहन कह देते हैं हम भैया। ਸਤਿ ਸ਼੍ਰੀ ਅਕਾਲ ਖੁਸ਼ ਸਿਸੋ। ਰਾਧੇ ਰਾਧੇ ਸਰੋਜ ਸਿਸਟਰ। ਮਨਪ੍ਰੀਤ, ਤੁਸੀਂ ਵੀ ਬਲਿਊ ਦਿੱਤਾ ਹੋਇਆ ਮੈਨੂੰ। ਮਨਪ੍ਰੀਤ, ਤੈਨੂੰ ਤੇਰੇ ਤੋਂ ਵੀ ਬਲਿਊ ਵਾਪਸ ਲੈਣਾ ਮੈਂ। ਹਾਂ ਵੀਰੇ, ਠੀਕ ਹੋ ਹੁਣ ਤੁਸੀਂ? ਅੱਜ ਜ਼ਿਆਦਾ ਸੈਡ ਫੀਲ ਕਰ ਰਹੇ ਸੀ। ਕੌਣ, ਦਵਿੰਦਰ ਵੀਰਾ? ਅੱਛਾ ਵੀਰੇ, ਲੈ ਲਈ ਤੁਸੀਂ ਦਵਾਈ? ਹਾਂ ਬੋਲ ਦਵਿੰਦਰ, ਕਿਵੇਂ ਹੋ ਸੁਖਵੀਰ? ਨਹੀਂ। ਸੰਦੀਪ ਜੱਸ ਦੇ ਲਾਈਵ 'ਚ ਕੀ ਬੋਲ ਰਿਹਾ ਸੀ? ਅੱਛਾ, ਕੀ ਬੋਲ ਰਿਹਾ ਸੀ ਬਾਈ? ਓਕੇ। ਸਤਿ ਸ਼੍ਰੀ ਅਕਾਲ ਖੁਸ਼। ਸਤਿ ਸ਼੍ਰੀ ਅਕਾਲ ਮੈਨੂੰ ਸਿਸਟਰ। ਵਧੀਆ ਖੁਸ਼ ਵਧੀਆ। ਮੇਰਾ ਮੈਸੇਜ ਛੱਡ ਗਈ। ਕਿਹੜਾ ਭੈਣੇ? ਓਕੇ, ਮੀਂਹ ਆ ਗਿਆ, ਮੈਂ ਤਾਂ ਹੀ ਛੱਡਤਾ। ਓਕੇ, ਗੁੱਡ ਸੁਖਵੀਰ। ਹੋਰ ਸੁੱਖੋ ਕਿਵੇਂ ਹੋ? ਹਮ ਬੋਲਿਆ ਸੀ ਕੁਝ। ਅੱਛਾ, ਪਰ ਗ਼ਲਤ ਕੁਝ ਵੀ ਨਹੀਂ ਬੋਲਿਆ ਸੀ। ਦਵਿੰਦਰ ਕੀ ਕਰਦੇ ਸੀ? ਅੱਛਾ, ਗੁੱਡ ਦੀ ਗੁੱਡ। ਖੁਸ਼ ਡੀਪੀ ਬਹੁਤ ਘੈਂਟ ਆ। ਭੈਣੇ ਮੈਂ ਤਾਂ ਦੇਖੀ ਨੀ ਹਲੇ, ਭੁੱਲ ਗਈ ਰਾਤ ਮੈਂ ਤਾਂ ਦੇਖਣੀ ਖੁਸ਼ ਦੀ ਡੀਪੀ। ਜੋ ਸੀ ਉਹੀ ਬੋਲਿਆ ਸੀ, ਉਹ ਮੈਸੇਜ ਗ਼ਲਤ ਨਹੀਂ ਸੀ। ਅੱਛਾ ਅੱਛਾ, like done, thank you, thank you Manpreet. WhatsApp message ਦੇਖ ਲਿਆ ਤੁਸੀਂ? ਮੈਂ ਨਹੀਂ ਭੈਣੇ, ਮੈਂ ਤਾਂ ਵਟਸਐਪ ਤੇ ਗਈ ਨਹੀਂ ਹਜੇ। ਜੇ ਤੈਨੂੰ ਗ਼ਲਤ ਲੱਗਿਆ ਤਾਂ ਸੌਰੀ ਭਰਾ।
ਅਸਲਾਮ ਵਾਲੇਕਮ। ਸੁੱਖੋ, ਕਿਵੇਂ ਹੋ? ਤੈਨੂੰ Manu sister. You from Manjeet Dhillon. सिमर और प्रेम का किरदार कैसा लगता है? भैया, हमें नहीं पता कैसा लगता है। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਈ ਜੀ, ਸਤਿ ਸ਼੍ਰੀ ਅਕਾਲ। ਬਲੂ ਵਾਪਸ ਕਰ ਦੋ ਕੇਂਦਰ। ਹਾਂ, ਖੁਸ਼ ਕਰਦੀ ਆ ਭੈਣੇ, ਕਰਦੀ ਆ। ਤੁਸੀਂ ਪੁੱਛਿਆ ਸੀ ਵੀਡੀਓ ਨਹੀਂ ਅਪਲੋਡ। ਹਾਂ, ਮੈਂ ਵੀਡੀਓ ਵੱਡੀ ਬਣਾਈ ਸੀਗੀ ਭੈਣੇ, ਲੌਂਗ ਵੀਡੀਓ ਪੈਂਦੀ ਨਹੀਂ, ਪਤਾ ਹੀ ਨਹੀਂ ਕੀ ਹੋ ਗਿਆ। ਫਿਰ ਮੈਂ ਤਾਂ ਕੰਮਾਂ 'ਚ ਉਲਝ ਗਈ ਭੈਣੇ। ਰਾਮ ਰਾਮ। ਹਾਂ ਬਾਈ ਜੀ, ਸਭ ਕੁਛ। ਸਤਿ ਸ਼੍ਰੀ ਅਕਾਲ, ਰਾਮ ਰਾਮ, ਸਤਿ ਵਾਲੇਕੁਮ ਸਲਾਮ। ਸਾਰਿਆਂ ਨੂੰ ਬਹੁਤ ਸਤਿਕਾਰ ਭਾਈ, ਸਾਰੇ ਧਰਮਾਂ ਦਾ ਸਤਿਕਾਰ ਬਹੁਤ ਬਹੁਤ। ਵਧੀਆ ਹੂੰ ਦੀ ਸੁਖਵੀਰ, ਰਾਮ ਰਾਮ। ਤੇਰੀ ਕੋਈ ਗੱਲ ਆ ਖੁਸ਼ ਨਾਲ ਬੈਠਿਆ ਕੇਸ ਸਾਫ਼ ਕਰ ਲੈ। ਅੱਛਾ ਅੱਛਾ, ਮੈਂ ਸਿਰਫ ਨਾਰਮਲ ਗੱਲ ਕਰਦਾ। ਓਕੇ ਬਾਈ ਜੀ। ਕੋਈ ਨਾਮ ਲਾ ਕਿਸੇ ਦਾ ਜਾਂ ਭਾਬੀ ਕਿਆ। ਅੱਛਾ ਅੱਛਾ। ਮੈਂ ਆ ਗਈ ਰੁਕ ਕੇ। ਕੋਈ ਗੱਲ ਨਹੀਂ ਭੈਣੇ, ਕੋਈ ਗੱਲ ਨਹੀਂ ਮਨਪ੍ਰੀਤ। ਨਹੀਂ ਨਹੀਂ ਦਵਿੰਦਰ, ਹੋ ਗਈ ਸਭ ਕੁਝ ਕਲੀਅਰ। ਸਭ ਨੇ ਬਲੌਕ ਕੀਤਾ ਹੋਇਆ ਹੁਣ ਮੈਨੂੰ। Thank you Manu sister D P ਲਈ। ਬਲੌਕ ਵੀ ਕੋਈ ਗੱਲ ਤੇ ਕਰਦੇ ਆ।
ਆਪ ਹਰਿਆਣਾ ਸੇ ਹੋ? ਹਾਂ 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 ਬਾਈ ਜੀ, ਹਰਿਆਣਾ ਸੇ ਹੈ ਹਮ। ਬਿਨਾਂ ਗੱਲ ਤੋਂ ਮੈਨੂੰ ਤਾਂ ਕਿਸੇ ਨਾ ਨਹੀਂ ਕੀਤਾ ਬਲੌਕ। ਚੱਲ ਕੋਈ ਨਾ, ਛੱਡ ਪਰੇ। ਆਹੋ ਆਹੋ, ਛੱਡੋ ਭਰਾ, ਟੌਪਿਕ ਚੇਂਜ ਕਰੋ। ਸਹੀ ਗੱਲ ਹੈ ਵੀਰੇ। ਲਿਪੀ ਹੋਵੇ ਜਾਂ ਲਾਈਵ, ਮੈਂ ਉਹ ਗੱਲ ਉੱਥੇ ਖ਼ਤਮ ਕਰ। ਸਹੀ ਗੱਲ ਹੈ ਬਾਈ ਜੀ, ਛੱਡੋ। ਮੈਂ ਲਾਈਵ 'ਚ ਬੈਠਾ ਸੀ। ਅੱਛਾ ਅੱਛਾ, ਓਕੇ ਬਾਈ ਜੀ, ਓਕੇ। हरियाणा से दिलवार भैया। हाँ भैया, हम हरियाणा से हैं। ਮੈਂ ਲਾਈਵ ਖਰਾਬ ਨਹੀਂ ਕਰਨਾ। ਨਹੀਂ ਨਹੀਂ, ਕੋਈ ਗੱਲ ਨਹੀਂ ਬਾਈ ਜੀ, ਕੋਈ ਗੱਲ ਨਹੀਂ। ਖੁਸ਼ ਕਿਵੇਂ ਆ ਦੀਦੀ? ਕਿੱਧਰ ਚਲੇ ਗਏ ਸੀ ਤੁਸੀਂ ਸਰੋਜ ਦੀਦੀ? ਚੱਲ ਭਰਾ, ਤੂੰ ਬੋਲ ਦੇ ਜੇ ਤੇਰਾ ਦਿਲ 'ਚ ਹੈ ਕੁਝ, ਮੈਂ ਸੁਣ ਲੈਣਾ ਚੁੱਪ ਕਰਕੇ। ਕੋਈ ਗੱਲ ਨਹੀਂ ਵੀਰੇ, ਛੱਡੋ ਇਹਨਾਂ ਗੱਲਾਂ ਨੂੰ। ਠੀਕ ਆ ਬਹਿਨ ਬਾਬਾ ਫਰੀਦ ਡੀਪੀ। ਹਾਂ ਹਾਂ ਹਾਂ, ਕਿਹਦੀ ਹੈ ਬਾਬਾ ਫਰੀਦ ਡੀਪੀ ਭਾਈ? ਸਾਡੇ ਦੋਨੋਂ ਤੂੰ ਕੋਈ ਪ੍ਰੋਬਲਮ ਆ ਦੋਨਾਂ ਤੋਂ ਤੈਨੂੰ ਕੋਈ, ਮੈਂ ਨਹੀਂ ਆਉਂਦਾ। ਨਹੀਂ ਨਹੀਂ ਬਾਈ ਜੀ, ਮੈਨੂੰ ਕਿਸੇ ਤੋਂ ਪ੍ਰੋਬਲਮ ਨਹੀਂ ਭਰਾ, ਤੁਸੀਂ ਆਓ। ਖੁਸ਼ ਰਹੋ। ਵਗ ਗਿਆ ਬਾਈ। ਕੋਈ ਗੱਲ ਨਹੀਂ ਬਾਈ, ਏਦਾਂ ਨਾ ਜਾਓ ਤੁਸੀਂ। ਖੁਸ਼ ਵੀ ਗਈ। ਅੱਜ ਸਰੋਜ ਦੀ ਸਾਡੇ ਚੁਪਹਿਰਾ ਸਾਹਿਬ ਗੁਰੂ ਘਰ ਸੀ। ਠੀਕ ਹੈ ਠੀਕ ਹੈ, ਹਾਂ, ਅੱਜ ਸੰਡੇ ਨੂੰ ਹੁੰਦਾ ਸੁਖਵੀਰ ਹਨਾ ਚੁਪਹਿਰਾ ਸਾਹਿਬ। ਬਾਈ ਚਲੇ ਗਏ, ਕੋਈ ਗੱਲ ਨਹੀਂ ਬਾਈ ਜੀ। ਆ ਜਾਓ ਤੁਸੀਂ ਵਾਪਸ, ਏਦਾਂ ਨਾ ਜਾਓ। ਖੁਸ਼ ਕਿਵੇਂ ਹੋ? ਓਏ ਨਹੀਂ ਦਵਿੰਦਰ, ਕਿਸੇ ਨੇ ਨਹੀਂ ਜਾਣਾ। ਸਹੀ ਗੱਲ ਹੈ ਬਈ, ਮੇਰੇ ਲਾਈਫ ਚੋਂ ਕਿਸੇ ਨੇ ਨਹੀਂ ਜਾਣਾ, ਮਸਾਂ ਤਾਂ ਅੱਜ ਆਏ ਸੀ। ਖੁਸ਼ ਤੁਸੀਂ ਰੁਕ ਜਾਓ, ਬਾਈ ਜੀ ਤਾਂ ਚਲੇ ਗਏ, ਪਲੀਜ਼। ਠੀਕ ਆ ਭੈਣ, ਨਹੀਂ ਖੁਸ਼ ਤੁਸੀਂ ਨਾ ਜਾਓ, ਬਾਈ ਨੂੰ ਵੀ ਲੈ ਕੇ ਆਓ। ਬੈਠ ਇੱਥੇ ਗੱਲ ਸੁਣ ਮੇਰੀ। ਪੰਜਾਬ ਤੋਂ ਕਿੱਥੋਂ ਭਈਆ? ਹਰਿਆਣੇ ਸੇ ਹੈ ਹਮ। ਸਹੀ ਗੱਲ ਹੈ, ਰੁੱਸੀ ਦਾ ਨਹੀਂ ਹੁੰਦਾ ਭਰਾ। ਸਾਡੇ ਵੀ ਸੁੱਖੋਂ ਐਤਵਾਰ ਨੂੰ ਹੁੰਦਾ। ਹਾਂ ਦੀਦੀ, ਸਾਰੇ ਪਿੰਡਾਂ 'ਚ ਹੀ ਹੋਣ ਲੱਗਿਆ ਹੁਣ, ਸਾਡੇ ਵੀ ਹੁੰਦਾ। ਸਾਡੇ ਵੀ ਮੰਡੀ ਵਾਲੇ ਗੁਰੂ ਗੁਰਦੁਆਰਾ ਸਾਹਿਬ ਹੁੰਦਾ ਚੁਪਹਿਰਾ ਸਾਹਿਬ। ਸਾਰੇ ਦੁੱਖਾਂ ਦੀ ਦਵਾ ਹੈ ਨਾ ਚੁਪਹਿਰਾ ਸਾਹਿਬ, ਜ਼ਰੂਰ ਕੱਟਣਾ ਚਾਹੀਦਾ ਹੈ। ਪਰ ਇੰਨਾ ਸਮਾਂ ਨਹੀਂ ਕੱਢ ਪਾਉਂਦੇ ਆ ਨਾ।
ਆਵਾਜ਼ ਬੰਦ ਹੋ ਗਈ। ਅੱਛਾ ਦੀਦੀ, ਓਕੇ ਓਕੇ। ਕਿਸੇ ਨੇ ਕਿਸੇ ਨੂੰ ਕੁਝ ਨਹੀਂ ਕਹਿਣਾ, ਬਹਿ ਜਾਓ ਇੱਥੇ ਟਿਕ ਕੇ। ਸਹੀ ਗੱਲ ਹੈ, ਸਾਫ਼ ਰੱਖੀ ਦਾ ਦਿਲ ਬਾਈ ਜੀ ਕਹਿੰਦੇ। ਆਵਾਜ਼ ਬੰਦ ਹੋ ਗਈ, ਹੁਣ ਆਉਂਦੀ ਹੈ ਦੀਦੀ? ਕੱਲ ਤੂੰ ਕੀਤਾ ਨਹੀਂ ਆਉਣਾ। ਮਰਜ਼ੀ ਆ ਦਵਿੰਦਰ ਤੇਰੀ। ਵੌਇਸ ਨਹੀਂ ਆ ਰਹੀ, ਹੁਣ ਆ ਰਹੀ ਹੈ ਸੁਖਵੀਰ? ਲਾਈਵ ਐਂਡ ਲਿਪੀ ਤਾਂ ਬਿਮਾਰ ਖਰਾਬ ਹੋਇਆ, ਹੋਰ ਕੁਝ ਨਹੀਂ। ਨਹੀਂ ਨਹੀਂ, ਕੁਝ ਨਹੀਂ ਬਿਮਾਰ ਹੋਇਆ ਵੀਰੇ, ਕੁਝ ਨਹੀਂ ਖਰਾਬ ਹੋਇਆ। ਸੁੱਖੋ ਤੂੰ ਚਲੀ ਗਈ ਸੀ। ਇੱਥੇ ਹੀ ਹੈ ਦੀਦੀ, ਨਹੀਂ ਗਏ ਕਿਤੇ। ਸਾਰੇ ਵੀਰੇ ਹੋਰੀ ਇੱਥੇ ਹੀ ਆ, ਕਿਤੇ ਜਾਣਾ ਵੀ ਨਹੀਂ ਬਈ। ਗੱਲਾਂ ਬਾਤਾਂ ਕਰਦੇ ਆ ਬਹਿ ਕੇ ਆਪਾਂ।
ਵਾਹਿਗੁਰੂ ਖੁਸ਼ ਰੱਖਣ ਬਈ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਹਮੇਸ਼ਾ। ਨਹੀਂ ਦੀ, ਇੱਥੇ ਆ, ਇੱਥੇ ਇੱਥੇ ਆ ਸੁਖਵੀਰ ਵੀ, ਸਾਰੇ ਇੱਥੇ ਹੀ ਹੈ, ਕਿਤੇ ਨਹੀਂ ਜਾਂਦਾ ਕੋਈ। ਚੱਲ ਕੋਈ ਨਾ, ਤੁਸੀਂ ਬੈਠੋ। ਨਹੀਂ ਨਹੀਂ ਵੀਰੇ, ਤੁਸੀਂ ਵੀ ਨਹੀਂ ਜਾਣਾ ਹੈਗਾ। ਸੰਦੀਪ ਵੀਰੇ, ਕਿਤੇ ਨਹੀਂ ਜਾਣਾ ਕਿਸੇ ਨੇ, ਬਹਿ ਕੇ ਗੱਲਾਂ ਬਾਤਾਂ ਕਰਦੇ ਆਪਾਂ। ਸਾਡੇ ਤਾਂ ਮੀਂਹ ਆ ਰਿਹਾ ਹੈ ਬਹੁਤ ਜ਼ਿਆਦਾ। ਤੁਸੀਂ ਦੱਸੋ ਮੀਂਹ ਕਿੱਥੇ ਕਿੱਥੇ ਪੈ ਰਿਹਾ? ਆਪਾਂ ਤਾਂ ਬਿਨਾਂ ਬੁਲਾਏ ਕਿਤੇ ਨਹੀਂ ਜਾਂਦੇ। ਸਹੀ ਗੱਲ ਆ। ਦੀਦੀ ਪਿਆਰੇ ਦੀਦੀ ਆ ਸਾਡੇ, ਕਿਤੇ ਨਹੀਂ ਜਾਂਦੇ, ਸਿਆਣੇ ਸਾਰਿਆਂ ਨਾਲੋਂ। ਦੀਦੀ ਤੁਹਾਡੇ ਆ ਰਹੇ ਹੁਣ ਮੀਂਹ? ਸੇਮ ਸਰੋਜ ਭੈਣ। ਸਹੀ ਗੱਲ ਹੈ, ਨਹੀਂ ਨਹੀਂ, ਸਾਰੇ ਸਿਆਣੇ।